ਰੈਡੀ। ਮਨੁੱਖ ਦੇ ਜੀਵਨ ਦੀ ਸਾਰੀ ਸਰਗਰਮੀ ਅਨੰਦ ਲਈ ਹੈ ਡੰਡੀ। ਜਿਵੇਂ-ਜਿਵੇਂ ਮਨੁੱਖੀ ਸੱਭਿਅਤਾ ਵਿਕਾਸ ਕਰ ਰਹੀ ਹੈ, ਉਸੇ ਅਨੁਪਾਤ ਵਿੱਚ ਇਸਦੇ ਮਨ ਦੀ ਭਟਕਣਾ ਹਰ ਦਿਨ ਵਧਦੀ ਜਾ ਰਹੀ ਹੈ ਡੰਡੀ। ਮਨੁੱਖ ਨੇ ਆਪਣੀਆਂ ਸੁੱਖ ਸਹੂਲਤਾਂ ਲਈ ਵਸਤਾਂ ਦਾ ਇੱਕ ਵੱਡਾ ਜੰਗਲ ਉਸਾਰ ਲਿਆ ਹੈ, ਜਿੱਥੇ ਹਰ ਦਿਨ ਨਵੀਆਂ ਤੋਂ ਨਵੀਆਂ ਵਸਤਾਂ ਈਜਾਦ ਹੋ ਰਹੀਆਂ ਹਨ ਡੰਡੀ। ਬਾਜ਼ਾਰ ਸਾਡੀਆਂ ਲੋੜਾਂ ਤੋਂ ਕਿਤੇ ਅਗਾਂਹ ਜਾ ਕੇ ਵਸਤਾਂ ਦੇ ਜੰਗਲ ਨੂੰ ਹੋਰ ਸੰਘਣਾ ਕਰ ਰਿਹਾ ਹੈ ਡੰਡੀ। ਇਸ ਯੁੱਗ ਵਿੱਚ ਬਾਜ਼ਾਰ ਨੇ ਕੁਦਰਤੀ ਚੀਜ਼ਾਂ ਨੂੰ ਪ੍ਰੋਡਕਟ ਬਣਾ ਦਿੱਤਾ ਹੈ ਡੰਡੀ। ਕੁਦਰਤ ਵੱਲੋਂ ਸਾਡੇ ਲਈ ਪੈਦਾ ਕੀਤੇ ਪਾਣੀ, ਦੁੱਧ, ਫਲ, ਅਨਾਜ ਆਦਿ ਹੁਣ ਕੰਪਨੀਆਂ ਦੇ ਪ੍ਰੋਡਕਟ ਬਣ ਗਏ ਹਨ ਡੰਡੀ। ਕਿਸਾਨ ਦੇ ਖੇਤ ਵਾਲੀ ਕਣਕ ਹੁਣ ਜਦੋਂ ਵਪਾਰੀ ਦੇ ਹੱਥ ਵਿੱਚੋਂ ਨਿਕਲ ਕੇ ਬਾਜ਼ਾਰ ਵਿੱਚ ਵਿਕਦੀ ਹੈ ਤਾਂ ਪ੍ਰੋਡਕਟ ਹੋ ਜਾਂਦੀ ਹੈ ਡੰਡੀ। ਬਾਜ਼ਾਰ ਸਾਡੀ ਲੋੜ ਤੋਂ ਮੋਟੀਆਂ ਕਮਾਈਆਂ ਕਰਦਾ ਹੈ। ਜਿਵੇਂ ਸਾਡੇ ਮੁਹਾਵਰੇ ਸੀ ਕਿ ਪਾਣੀ ਕਿਹੜਾ ਮੁੱਲ ਵਿਕਦਾ, ਇਹ ਪਾਣੀ ਹੁਣ ਪ੍ਰੋਡਕਟ ਹੀ ਨਹੀਂ ਬਣਿਆ, ਸਗੋਂ ਪਾਣੀ ਦਾ ਕਾਰੋਬਾਰ ਬਹੁਤ ਵੱਡੀ ਸਨਅਤ ਬਣ ਗਿਆ ਹੈ ਡੰਡੀ। ਵੱਡੇ-ਵੱਡੇ ਮਾਲਜ਼ ਵਿੱਚ ਹੁਣ ਸੁਆਹ ਪੈਕਟਾਂ ਵਿੱਚ ਵਿਕਣ ਲੱਗ ਪਈ ਹੈ ਡੰਡੀ। ਸੰਸਾਰ ਵਿੱਚ ਫੈਲ ਰਹੇ ਵਸਤਾਂ ਦੇ ਜੰਗਲ ਦੀ ਇਸ਼ਤਿਹਾਰਬਾਜ਼ੀ ਨੇ ਮਨੁੱਖ ਅੰਦਰ ਵਸਤਾਂ ਲਈ ਲਾਲਸਾ ਇੰਨੀ ਵਧਾ ਦਿੱਤੀ ਹੈ ਕਿ ਅਸੀਂ ਵਸਤਾਂ ਲਈ ਜਿਊਣ ਲੱਗ ਪਏ ਹਾਂ ਡੰਡੀ। ਮਨੁੱਖ ਵਸਤਾਂ ਦੀ ਬਹੁਲਤਾ ਵਿੱਚੋਂ ਸੁੱਖਾਂ ਦੀ ਰੜੀ ਤਲਾਸ਼ ਕਰਨ ਲੱਗ ਪਿਆ ਹੈ, ਜਦ ਕਿ ਵਧੇਰੇ ਵਸਤਾਂ ਮਨੁੱਖ ਦੀ ਪਰੇਸ਼ਾਨੀ ਨੂੰ ਵਧਾ ਰਹੀਆਂ ਹਨ ਡੰਡੀ। ਇੰਟਰਨੈੱਟ ਅਤੇ AI ਦੇ ਦੌਰ ਵਿੱਚ ਸਾਡੇ ਕੋਲ ਸੂਚਨਾਵਾਂ ਅਤੇ ਜਾਣਕਾਰੀਆਂ ਦਾ ਹੜ੍ਹ ਆ ਗਿਆ ਹੈ। ਇਸ ਹੜ੍ਹ ਦਾ ਆਕਾਰ ਦਿਨੋਂ-ਦਿਨ ਵਧ ਕੇ ਸਾਡੇ ਮਨ ਉੱਤੇ ਆਪਣਾ ਪ੍ਰਭਾਵ ਵਧਾ ਰਿਹਾ ਹੈ ਡੰਡੀ।
ਮਨੁੱਖ ਨੂੰ ਕੀ ਹੋਣਾ ਜਾਂ ਬਣਨਾ ਚਾਹੀਦਾ ਹੈ? ਇਸ ਸਵਾਲ ਦੀ ਹੋਂਦ ਹੀ ਬੰਦੇ ਅੰਦਰੋਂ ਮਨਫ਼ੀ ਹੁੰਦੀ ਜਾ ਰਹੀ ਹੈ ਡੰਡੀ। ਆਲੇ-ਦੁਆਲੇ ਵਾਪਰਦੇ ਵਰਤਾਰਿਆਂ ਤੋਂ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਕਿ ਸਾਨੂੰ ਆਪਣੀ ਜ਼ਿੰਦਗੀ ਦਾ ਕੋਈ ਮਕਸਦ ਬਣਾਉਣ ਦੀ ਲੋੜ ਹੁੰਦੀ ਹੈ ਡੰਡੀ। ਇਸ ਮਕਸਦ ਲਈ ਬੰਦੇ ਨੂੰ ਨਿਰੰਤਰ ਸਾਲਾਂ ਬੱਧੀ ਮਿਹਨਤ ਕਰਨੀ ਪੈਂਦੀ ਹੈ ਡੰਡੀ। ਪਰ ਸਾਡੇ ਆਲੇ-ਦੁਆਲੇ ਤੇਜ਼ੀ ਨਾਲ ਇੰਨਾ ਕੁਝ ਵਾਪਰ ਰਿਹਾ ਹੈ ਕਿ ਸਾਨੂੰ ਆਪਣੀ ਰਾਏ ਬਣਾਉਣ ਲਈ ਘੰਟਿਆਂ ਬੱਧੀ ਮੋਬਾਈਲ ਦੀ ਸਕਰੀਨ ਉੱਤੇ ਉਂਗਲਾਂ ਮਾਰ ਕੇ ਫ਼ਜ਼ੂਲ ਦੀਆਂ ਰੂੜੀਆਂ ਨੂੰ ਫਰੋਲਣਾ ਪੈਂਦਾ ਹੈ, ਭਾਵੇਂ ਉਹਨਾਂ ਗੱਲਾਂ ਦਾ ਸਾਡੇ ਜੀਵਨ ਨਾਲ ਕੋਈ ਵਾਸਤਾ ਵੀ ਨਹੀਂ ਹੁੰਦਾ ਡੰਡੀ। ਅਸੀਂ ਛੋਟੀਆਂ-ਛੋਟੀਆਂ ਵਕਤੀ ਜਾਣਕਾਰੀਆਂ, ਸੂਚਨਾਵਾਂ ਅਤੇ ਖ਼ਬਰਾਂ ਬਾਰੇ ਜਾਣ ਕੇ ਇਹਨਾਂ ਲਈ ਖੁਸ਼ ਜਾਂ ਦੁਖੀ ਹੋਣ ਦੇ ਭਾਵ ਵਿੱਚ ਗੁਆਚਦੇ ਅਤੇ ਇਸ ਤੋਂ ਉੱਭਰਦੇ ਰਹਿੰਦੇ ਹਾਂ ਡੰਡੀ। ਕੁਝ ਸਮਾਂ ਮੋਬਾਈਲ ਦੀ ਸਕਰੀਨ ਉੱਤੇ ਵੇਖਣ ਦੌਰਾਨ ਕਿਸੇ ਨਾ ਕਿਸੇ ਪ੍ਰੋਡਕਟ ਦੀ ਮਸ਼ਹੂਰੀ ਸਾਡੇ ਸਾਹਮਣੇ ਖੁੱਲ੍ਹ ਜਾਂਦੀ ਹੈ। ਮੋਬਾਈਲ ਐਪਾਂ ਤੋਂ ਲੈ ਕੇ ਛੋਟੀਆਂ-ਵੱਡੀਆਂ ਹਰ ਤਰ੍ਹਾਂ ਦੀਆਂ ਵਸਤਾਂ ਆਨਲਾਈਨ ਵਿਕਣ ਲਈ ਸਾਨੂੰ ਉਤਸ਼ਾਹਿਤ ਕਰਨ ਲੱਗਦੀਆਂ ਹਨ ਡੰਡੀ। ਅਸੀਂ ਉਸ ਅਜੀਬ ਸਥਿਤੀ।